ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਹੈ, ਦੋ ਮਿੰਟ ਕਿਰਪਾ ਕਰਕੇ ਦਰਬਾਰ ਵਿੱਚ ਬੈਠੋ। ਇੱਕ ਜ਼ਰੂਰੀ ਸੂਚਨਾ ਹੈ ਜੋ ਆਪ ਜੀ ਨੇ ਸਾਂਝੀ ਕਰਨੀ ਹੈ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੀਤਲ ਸਿੰਘ ਨਨੂਆ, ਉਹਨਾਂ ਨੇ ਦੋ ਮਿੰਟ ਤੁਹਾਡੇ ਲੈਣੇ ਹਨ। ਬਹੁਤ ਹੀ ਜ਼ਰੂਰੀ ਇਨਫੋਰਮੇਸ਼ਨ ਹੈ, ਕਿਰਪਾ ਕਰਕੇ ਸਭਨਾਂ ਨੇ ਇਹ ਸੁਣ ਕੇ ਜਾਣੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੋ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਜਿਹੜੀ ਮੈਂ ਇਨਫੋਰਮੇਸ਼ਨ ਉਹ ਸ਼ੇਅਰ ਕਰਨ ਲੱਗਾ, ਉਹ ਹੈਗੀ ਆ ਅੱਜ ਵਾਕ ਐਂਡ ਟਾਕ, ਤੁਰੋ ਤੇ ਗੱਲਾਂ ਕਰੋ। ਇਹ ਪੂਸ਼ਾ ਦੀਆਂ ਗਰਾਊਂਡਸ ਦੇ ਵਿੱਚ ਇਹ ਹੋ ਰਿਹਾ ਦੋ ਵਜੇ ਤੋਂ ਪੰਜ ਵਜੇ ਤੱਕ। ਇਹਦੇ ਵਿੱਚ ਜਿਹੜੀ ਕੋਈ ਗੱਲਬਾਤ ਜਿਹੜੀ ਕਰਨੀ ਹੈਗੀ ਆ, ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਬੁਲੀਇੰਗ ਹੁੰਦੀ ਹੈ, ਉਹਦੇ ਨਾਲ ਜਿਹੜੀ ਹੈਗੀ ਆ ਉਹ ਮੈਂਟਲ ਹਰਾਸਮੈਂਟ ਹੁੰਦੀ ਆ। ਤੇ ਇਸ ਤੋਂ ਬਿਨਾਂ ਆਮ ਯੂਥ ਦੇ ਵਿੱਚ ਉੱਥੇ ਵੀ ਜਿਹੜੀ ਹੈਗੀ ਉਹ ਮੈਂਟਲ ਸਿਕਨੈਸ ਜਿਹੜੀ ਉਹ ਬਹੁਤ ਵੱਧ ਜਾਂਦੀ ਹੈ ਜਾਂ ਵਧੀ ਹੋਈ ਵੀ ਹੈ। ਆ ਪਿਛਲੇ ਤਕਰੀਬਨ ਕਹਿ ਲਓ ਦੋ ਕੁ ਹਫ਼ਤਿਆਂ ਦੇ ਵਿੱਚ ਵਿੱਚ ਆਪਣੇ ਐਡਮੋਂਟਨ ਦੇ ਵਿੱਚ ਚਾਰ ਸੁਸਾਈਡ ਹੋਏ ਆ। ਉਹਦਾ ਕਾਰਨ ਇਹੀ ਹੈ, ਮੈਂਟਲ ਸਿਕਨੈਸ ਦੀ ਗੱਲ ਹੈਗੀ ਆ, ਹੋਰ ਇਹਦੇ 'ਚ ਕੋਈ ਦੂਜੀ ਨਹੀਂ ਹੈ, ਜਿਹਦੇ ਕਰਕੇ ਇਹ ਵਾਕ ਐਂਡ ਟਾਕ ਇਹ ਅੱਜ ਰੱਖਿਆ ਗਿਆ। ਇਹ ਪੂਸ਼ਾ ਦੀਆਂ ਗਰਾਊਂਡਸ ਦੇ ਵਿੱਚ ਹੈਗਾ ਤੇ ਉਹ ਜਿਹੜੀ ਪੂਸ਼ਾ ਦੀਆਂ ਗਰਾਊਂਡਸ ਹੈਗੀ ਆ, ਉਹਦੀ ਲੋਕੇਸ਼ਨ ਹੈਗੀ ਆ, ਜੇ ਆਪਾਂ ਪੰਜਾਹ ਸਟਰੀਟ ਦੇ ਉੱਤੇ ਜਾਂਦੇ ਆ, ਐਂਥਨੀ ਹੈਂਡੇ ਕ੍ਰਾਸ ਕਰਦੇ ਸਾਰੇ ਜਿਹੜੀ ਖੱ- ਪਹਿਲੀ ਟ੍ਰੈਫਿਕ ਲਾਈਟ ਆਉਂਦੀ ਹੈ ਤੇ ਉੱਥੇ ਖੱਬੇ ਪਾਸੇ ਮੁੜ ਕੇ ਉੱਥੇ ਇਹ ਪੂਸ਼ਾ ਦੀਆਂ ਗਰਾਊਂਡਸ ਹੈਗੀਆਂ ਆ। ਤੇ ਆਪਣੇ ਬੱਚਿਆਂ ਨਾਲ ਲੈ ਕੇ, ਯੂਥ ਹੈਗਾ ਆ, ਉਹਨਾਂ ਨੂੰ ਨਾਲ ਲੈ ਕੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਉੱਥੇ ਸਾਈਕੋਲੋਜਿਸਟ ਵੀ ਹੋਣਗੇ ਜਿਹੜੇ ਤੁਹਾਡੇ ਸਵਾਲਾਂ ਦੇ ਉਹ ਜਵਾਬ ਦੇ ਦੇਣਗੇ। ਤੇ ਇਸ ਤੋਂ ਬਿਨਾਂ ਚਾਹ ਪਾਣੀ ਦਾ ਵੀ ਉੱਥੇ ਇੰਤਜ਼ਾਮ ਹੋਵੇਗਾ। ਤੇ ਇੰਨੀ ਕੁ ਇਨਫੋਰਮੇਸ਼ਨ ਹੈਗੀ ਆ ਕਿ ਉੱਥੇ ਜਿਹੜਾ ਤੁਸੀਂ ਜ਼ਰੂਰ ਪਹੁੰਚੋ, ਤਾਂ ਜੋ ਜਿਹੜੀ ਇਹ ਸੁਸਾਇਟੀ ਦੇ ਵਿੱਚ ਇਹ ਬਹੁਤ ਵੱਡੀ ਇੱਕ ਇਹ ਵੱਡੀ ਪ੍ਰੋਬਲਮ ਬਣ ਚੁੱਕੀ ਹੈਗੀ ਆ, ਖਾਸ ਕਰਕੇ ਜਿਨ੍ਹਾਂ ਦੇ ਆਪਣੇ ਬੱਚੇ ਛੋਟੇ ਹੈਗੇ ਆ, ਤੇ ਉਹ ਜ਼ਰੂਰ ਲੈ ਕੇ ਜਾਓ, ਜਾਂ ਯੂਥ ਜਿਹੜਾ ਸਕੂਲ ਦੇ ਵਿੱਚ ਪੜ੍ਹ ਰਿਹਾ ਉਹਨਾਂ ਦੇ ਵਾਸਤੇ। ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੀਤਲ ਸਿੰਘ ਜੀ ਨਨੂਆ। ਉਹਨਾਂ ਨੇ ਆਪਣੇ ਤੁਹਾਡੇ ਨਾਲ ਕੋਈ ਵਿਚਾਰ ਸਾਂਝੇ ਕੀਤੇ ਹਨ। ਜਿਵੇਂ ਕਿ ਭਾਈ ਸਾਹਿਬ ਦੱਸ ਰਹੇ ਸਨ ਕਿ ਜਿਹੜੇ ਸਾਡੇ ਬੱਚੇ ਸਕੂਲਾਂ ਵਿੱਚ ਜਾਂਦੇ ਹਨ, ਉਹਨਾਂ ਨੂੰ ਕੋਈ ਦੂਜ- ਦੂਜੇ ਬੱਚੇ ਤੰਗ ਕਰਦੇ ਹਨ, ਬੁਰਾ ਭਲਾ ਕਹਿੰਦੇ ਹਨ, ਉਹ ਫਿਰ ਸਟ੍ਰੈਸ ਲੈ ਜਾਂਦੇ ਹਨ। ਉਹ ਸਟ੍ਰੈਸ ਲੈ ਕੇ, ਜਿਵੇਂ ਭਾਈ ਸਾਹਿਬ ਦੱਸਣ ਰਹੇ ਸੀ ਕਿ ਤਿੰਨ ਚਾਰ ਬੱਚਿਆਂ ਨੇ ਆਤਮ ਹੱਤਿਆ ਕਰ ਲਈ ਹੈ। ਉਸ ਤੋਂ ਬਚਣ ਲਈ ਭਾਈ ਸਾਹਿਬ ਨੇ ਜਿਹੜਾ ਪ੍ਰੋਗਰਾਮ ਉਲੀਕਿਆ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਉਹਨਾਂ ਦੇ ਵਿਚਾਰ ਸਰਵਣ ਕੀਤੇ ਜਾਣ। ਇਸ ਤੋਂ ਪਹਿਲਾਂ ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਭਾਈ ਗੁਰਚੇਤਨ ਸਿੰਘ ਜੀ ਹਰਿਆਊ, ਉਹਨਾਂ ਵੱਲੋਂ ਅੱਜ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਸਾਢੇ ਪੰਜ ਸੌ ਸਾਲਾ ਜੋਤੀ ਦਿਵਸ ਜੋ ਕੱਲ੍ਹ ਨੂੰ ਹੈ, ਉਸ ਦੇ ਬਾਰੇ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਭਾਈ ਸਾਹਿਬ ਦੇ ਬਹੁਤ ਹੀ ਧੰਨਵਾਦੀ ਹਾਂ। ਇਹ ਜੋ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਸਾਢੇ ਪੰਜ ਸੌ ਸਾਲਾ ਜੋਤੀ ਜੋਤ ਦਿਵਸ ਜੋ ਕੱਲ੍ਹ ਨੂੰ ਹੈ, ਇਹ ਬਹੁਤ ਹੀ ਵੱਡੇ ਪੱਧਰ ਤੇ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾ ਰਿਹਾ ਹੈ। ਕੱਲ੍ਹ ਨੂੰ ਗੁਰੂ ਘਰ ਵਿਖੇ ਅਸੂ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਨਾਲ ਨਾਲ ਹੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਸਾਢੇ ਪੰਜ ਸੌ ਸਾਲਾ ਜੋਤੀ ਜੋਤ ਦਿਵਸ ਹੈ। ਕੱਲ੍ਹ ਨੂੰ ਸ਼ਾਮ ਦੇ ਦੀਵਾਨਾਂ ਵਿੱਚ ਵਿਸ਼ੇਸ਼ ਦੀਵਾਨ ਸਜਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਸਭਨਾਂ ਨੇ ਪਹੁੰਚ ਕੇ ਗੁਰੂ ਸਾਹਿਬ ਦੇ ਇਤਿਹਾਸ ਤੋਂ ਜਾਣੂ ਹੋਣਾ ਹੈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਜਿਵੇਂ ਕਿ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਹੈ ਕਿ ਕੱਲ੍ਹ ਤੋਂ ਮੌਸਮ ਦੀ ਤਬਦੀਲੀ ਦੇ ਕਾਰਨ ਗੁਰੂ ਘਰ ਵਿਖੇ ਸ਼ਾਮ ਦੇ ਦੀਵਾਨਾਂ ਦੇ ਸਮੇਂ ਵਿੱਚ ਤਬਦੀਲੀ ਕੀਤੀ ਗਈ ਹੈ, ਜੋ ਕਿ ਕੱਲ੍ਹ ਤੋਂ ਸ਼ਾਮ ਦੇ ਦੀਵਾਨ ਸਾਢੇ ਚਾਰ ਵਜੇ ਆਰੰਭ ਹੋਣਗੇ, ਅੱਠ ਵਜੇ ਤੱਕ ਕੀਰਤਨ ਹੋਵੇਗਾ, ਉਸ ਤੋਂ ਬਾਅਦ ਅਰਦਾਸ ਬੇਨਤੀ ਹੋਵੇਗੀ। ਸਾਢੇ ਚਾਰ ਵਜੇ ਤੋਂ ਪੰਜ ਵਜੇ ਤੱਕ ਕੀਰਤਨ ਦੀ ਹਾਜ਼ਰੀ ਹੋਵੇਗੀ। ਪੰਜ ਵਜੇ ਤੋਂ ਸਾਢੇ ਪੰਜ ਵਜੇ ਤੱਕ ਸੋਧਾ ਰਹਿਰਾਸ ਸਾਹਿਬ ਦੇ ਪਾਠ ਹੋਣਗੇ। ਸਾਢੇ ਪੰਜ ਵਜੇ ਤੋਂ ਛੇ ਵੱਜ ਕੇ ਦਸ ਮਿੰਟ ਤੱਕ ਕਥਾ ਵਿਚਾਰਾਂ ਹੋਣਗੀਆਂ। ਛੇ ਵੱਜ ਕੇ ਦਸ ਮਿੰਟ ਤੋਂ ਛੇ ਵੱਜ ਕੇ ਚਾਲੀ ਮਿੰਟ ਤੱਕ ਗੁਰਮੰਤਰ ਦੇ ਜਾਪ ਹੋਣਗੇ। ਉਸ ਤੋਂ ਬਾਅਦ ਕੀਰਤਨ ਦੀ ਹਾਜ਼ਰੀ ਹੋਵੇਗੀ, ਅਰਦਾਸ ਬੇਨਤੀ ਹੋਵੇਗੀ, ਉਸ ਤੋਂ ਬਾਅਦ ਸ਼ਾਮ ਦੇ ਦੀਵਾਨਾਂ ਦੀ ਸਮਾਪਤੀ ਹੋਏਗੀ।
ਵੀਹ ਸਤੰਬਰ ਦਿਨ ਸ਼ੁੱਕਰਵਾਰ ਨੂੰ ਫਰੀਦਕੋਟ ਦੀਆਂ ਸਮੂਹ ਸੰਗਤਾਂ ਵੱਲੋਂ ਗੁਰੂ ਘਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਭੋਗ ਬਾਈ ਸਤੰਬਰ ਦਿਨ ਐਤਵਾਰ ਨੂੰ ਪੈਣਗੇ। ਦੇਗ ਤੇ ਲੰਗਰ ਦੀ ਸੇਵਾ ਫਰੀਦਕੋਟ ਦੀਆਂ ਸਮੂਹ ਸੰਗਤਾਂ ਵੱਲੋਂ ਹੋਵੇਗੀ। ਅੱਜ ਦੇਗ ਤੇ ਲੰਗਰ ਦੀ ਸੇਵਾ ਗੁਰੂ ਘਰ ਦੇ ਬਹੁਤ ਹੀ ਸ਼ਰਧਾਲੂ ਪਰਿਵਾਰ ਭਾਈ ਮਨਦੀਪ ਸਿੰਘ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਹੋ ਰਹੀ ਹੈ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣ, ਬੱਚਿਆਂ ਨੂੰ ਦੇਹ ਅਰੋਗਤਾ, ਤੰਦਰੁਸਤੀਆਂ, ਆਪਸੀ ਪਿਆਰ ਮੁਹੱਬਤ ਇਤਫਾਕ ਬਖਸ਼ਣ, ਗੁਰੂ ਸਾਹਿਬ ਸਿੱਖੀ ਜੀਵਨ ਬਖਸ਼ਣ, ਇਸ ਪਰਿਵਾਰ ਨੂੰ ਹਮੇਸ਼ਾ ਲਈ ਆਪਣੇ ਚਰਨਾਂ ਨਾਲ ਜੋੜੀ ਰੱਖਣ। ਇੱਕ ਜ਼ਰੂਰੀ ਸੂਚਨਾ ਹੈ, ਕਿਸੇ ਸੰਗਤ ਵਿੱਚੋਂ ਕਿਸੇ ਵੀਰ ਦੀ ਜਾਂ ਭੈਣ ਦੀ ਚਾਬੀ ਮਿਲੀ ਹੈ, ਕਿਰਪਾ ਕਰਕੇ ਜਿਸ ਦੀ ਚਾਬੀ ਹੋਵੇ ਉਹ ਸਟੇਜ ਤੋਂ ਪ੍ਰਾਪਤ ਕਰ ਸਕਦਾ ਹੈ। ਫਿਰ ਬੇਨਤੀ ਹੈ ਕਿ ਸੰਗਤ ਵਿੱਚੋਂ ਕਿਸੇ ਵੀਰ ਭੈਣ ਦੀ ਇਹ ਚਾਬੀ ਹੈ, ਉਹ ਕਿਰਪਾ ਕਰਕੇ ਇਸ ਸਟੇਜ ਤੋਂ ਪ੍ਰਾਪਤ ਕਰ ਸਕਦੇ ਹਨ। ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਆਓ ਕੀਰਤਨ ਨਾਲ ਜੁੜਨਾ ਕਰੀਏ। ਬਹੁਤ ਹੀ ਸਤਿਕਾਰਯੋਗ ਕੀਰਤਨੀ ਜਥਾ ਭਾਈ ਕਰਮਜੀਤ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਤੋਂ ਕੀਰਤਨ ਸਰਵਣ ਕਰਨ ਤੋਂ ਪਹਿਲਾਂ ਇੱਕ ਹੋਰ ਜ਼ਰੂਰੀ ਸੂਚਨਾ ਹੈ। South Asian Women Health Talk ਵੱਲੋਂ ਇੱਕ ਬੇਟੀ ਨੇ ਲੰਗਰ ਹਾਲ ਵਿੱਚ ਬੀਬੀਆਂ ਵਾਲੇ ਪਾਸੇ ਟੇਬਲ ਲਗਾਇਆ ਹੈ, ਜਿਸ ਵਿੱਚ ਹੈਲਥ ਦੇ ਬਾਰੇ ਕੋਈ ਇਨਫੋਰਮੇਸ਼ਨ ਬੇਟੀ ਨੇ ਦੇਣੀ ਹੈ, ਜਿਸ ਵਿੱਚ cancer screening, cholesterol, diabetes, sugar ਬਾਰੇ ਕੋਈ ਲਿਟਰੇਚਰ ਹੈ ਉਸ ਬੇਟੀ ਕੇ ਕੋਲ, ਬਜ਼ੁਰਗਾਂ ਨੂੰ ਡਿੱਗਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਕੁਝ ਇਨਫੋਰਮੇਸ਼ਨ ਉਸ ਬੇਟੀ ਕੋਲ ਹੈ। ਤੁਸੀਂ ਲੰਗਰ ਹਾਲ ਵਿੱਚ ਥੱਲੇ ਬੀਬੀਆਂ ਵਾਲੇ ਪਾਸੇ ਉਸ ਬੇਟੀ ਨੇ ਟੇਬਲ ਲਗਾਇਆ ਹੋਇਆ ਹੈ, ਉਸ ਤੋਂ ਤੁਸੀਂ ਇਹ ਇਨਫੋਰਮੇਸ਼ਨ ਪ੍ਰਾਪਤ ਕਰ ਸਕਦੇ ਹੋ। ਆਓ ਬੜੇ ਹੀ ਪਿਆਰ ਨਾਲ ਮਨ ਇਕਾਗਰ ਕਰਕੇ ਭਾਈ ਕਰਮਜੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਪਾਸੋਂ ਇੱਕ ਵੱਜ ਕੇ ਦਸ ਮਿੰਟ ਤੱਕ ਇਲਾਹੀ ਬਾਣੀ ਦਾ ਮਨੋਹਰ ਕੀਰਤਨ ਸਰਵਣ ਕਰੀਏ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।